ਖਾਲਸਾ ਜੀ, ਪਹਿਲਾਂ ਤਾਂ ਇਹ ਦੱਸੋ ਕਿ ਜਿਹੜੀ ਸ਼ਿਕਾਇਤ ਆ ਤੁਸੀਂ ਦਿੱਤੀ ਆ, ਤੁਹਾਨੂੰ ਡਰ ਨਹੀਂ ਲੱਗਦਾ ਕਿ ਸਾਬਕਾ ਮੁੱਖ ਮੰਤਰੀ ਦਿੱਲੀ ਦੀ ਆਤਿਸ਼ੀ, ਜਿਸ ਦੇ ਖਿਲਾਫ ਤੁਸੀਂ ਥਾਣੇ ਸ਼ਿਕਾਇਤ ਦੇਣ ਗਏ, ਤੇ ਉਸ ਤੋਂ ਬਾਅਦ ਲੱਗਦਾ ਕਿ ਪੁਲਿਸ ਕੋਈ ਕਾਰਵਾਈ ਕਰ ਸਕਦੀ ਹੈ?
ਸਾਡੇ ਗੁਰਾਂ ਤੁਸੀਂ ਜਿਹੜੀ ਇਹ ਬੇਅਦਬੀ ਕਰਦੇ ਹੋ, ਕਦੀ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਦੇ ਹੋ, ਕਦੀ ਸਾਡੇ ਗੁਰਬਾਣੀ ਦੀ ਬੇਅਦਬੀ ਕਰਦੇ ਹੋ, ਸਾਡੇ ਕਦੀ ਕਦੀ ਗੁਰੂਆਂ ਦੀ ਬੇਅਦਬੀ ਕਰਦੇ ਹੋ। ਤੁਸੀਂ ਕਾਹਦੇ ਕਿਹਨੂੰ ਖੁਸ਼ ਕਰ ਰਹੇ ਹੋ ਜਿਹੜੇ ਤੁਸੀਂ ਗੁਰੂ ਸਾਹਿਬ ਦੇ ਬਲੀਦਾਨ ਭੁੱਲ ਗਏ?
ਪਾਰਟੀ ਦੇ ਵਿੱਚ ਰਹਿ ਕੇ ਕਾਫੀ ਕੰਮ ਕੀਤੇ ਆ, ਲੋਕਾਂ ਨੂੰ ਆਮ ਆਦਮੀ ਪਾਰਟੀ ਦੇ ਨਾਲ ਜੋੜਿਆ, ਪਰ ਜਿਹੜੇ ਸੱਤਾ ਵਿੱਚ ਲੋਕ ਬੈਠੇ ਆ, ਵਿਧਾਇਕ ਬੈਠਾ ਹੈ, ਮੇਅਰ ਬੈਠਾ ਹੈ, ਹੋਰ ਲੀਡਰਸ਼ਿਪ ਬੈਠੀ ਹੈ, ਫਿਰ ਉਹ ਕੀ ਕੰਮ ਨਹੀਂ ਕਰ ਰਹੀ?
ਦੇਖੋ, ਸਾਡਾ ਅਜੀਤਪਾਲ ਕੋਹਲੀ ਹੈ, ਇਹ ਅਕਾਲੀ ਫੈਮਿਲੀ ਨੂੰ ਬਿਲੋਂਗ ਕਰਦਾ ਹੈ। ਇਹਨੂੰ ਕਿੰਨਾ ਕੁ ਦਰਦ ਹੋਇਆ ਜਦੋਂ ਆਤਿਸ਼ੀ ਬੋਲੀ ਹੈ। ਇਹ ਵੀ ਖੁਸ਼ ਕਰ ਰਿਹਾ ਵੀ ਮੈਂ ਬੋਲਦਾ ਨਹੀਂ ਕੁਝ। ਤੂੰ ਸਿੱਖ ਨਹੀਂ ਹੈ? ਤੈਨੂੰ ਸ਼ਰਮ ਨਹੀਂ ਆਉਂਦੀ? ਤੂੰ ਥੱਪੜ ਮਾਰ ਕੰਨ ਦੀ ਜੜ ਦੇ।
ਇਹ ਨਾਸਤਿਕ ਲੋਕ ਅਜਿਹੀਆਂ ਟਿੱਪਣੀਆਂ ਕਰ ਰਹੇ ਆ, ਲੱਗਦਾ ਨਹੀਂ ਕਿ ਹੁਣ ਪੰਜਾਬ ਦੇ ਮੁੱਖ ਮੰਤਰੀ ਨੂੰ ਜਦੋਂ ਪੰਦਰਾਂ ਜਨਵਰੀ ਨੂੰ ਬੁਲਾਇਆ ਸ਼੍ਰੀ ਅਕਾਲ ਤਖਤ ਸਾਹਿਬ ਤੇ, ਉਹ ਕਹਿੰਦੇ ਮੈਂ ਨੰਗੀ ਪੈਰੀ ਆਉਂਗਾ ਪਰ ਲੰਗਰਾਂ ਦਾ ਹਿਸਾਬ ਤੇ ਗੋਲਕਾਂ ਦਾ ਹਿਸਾਬ ਲੈ ਕੇ ਆਵਾਂਗਾ।
ਹਾਂਜੀ। ਹਾਂਜੀ। ਤੂੰ ਕੌਣ ਹੈ ਹਿਸਾਬ ਲੈਣ ਵਾਲਾ? ਤੂੰ ਕੋ ਹੈ ਕੌਣ? ਤੂੰ ਆਪਣਾ ਹਿਸਾਬ ਦੇ ਪਹਿਲੇ। ਜਿਹੜੇ ਐਡਵਰਟਾਈਜ਼ਮੈਂਟ ਦੇ ਅੱਠ ਸੌ ਕਰੋੜ ਰੁਪਏ ਇਕੱਠਾ ਤੈਨੇ ਕ- ਖਰਚ ਕੀਤਾ ਹੈ, ਤੂੰ ਤਾਂ ਹਿਸਾਬ ਦੇ ਪਹਿਲੇ ਸਾਨੂੰ। ਸਿਰਫ ਤੂੰ ਆਪਣਾ ਸਪਸ਼ਟੀਕਰਨ ਦੇ, ਤੈਨੇ ਕੀ ਲੈਣਾ ਹੈ? ਤੂੰ ਕੌਣ ਹੋਇਆ ਜਥੇਦਾਰ ਨੂੰ ਚੈਲੰਜ ਕਰਨ ਵਾਲਾ? ਇਹ ਗਲਤ ਕੰਮ ਕਰ ਰਿਹਾ ਜੀ, ਬਿਲਕੁਲ ਗਲਤ ਕੰਮ ਕਰ ਰਿਹਾ। ਆਪਣੀ ਪਰਸੈਂਟੇਜ ਅਕਾਲ ਤਖਤ ਉੱਚੀ ਰੱਖਣੀ ਚਾਹੁੰਦਾ ਹੈ। ਤੁਸੀਂ ਅਕਾਲ ਤਖਤ ਜਥੇਦਾਰ ਨੂੰ ਕਿਉਂ ਹੱਥ ਪਾ ਰਹੇ ਹੋ ਜੀ?
ਪਰ ਇਹਦਾ ਇਹ ਇਹਦਾ ਟਿੱਚਰਾਂ ਕਰ ਰਹੇ ਸ਼ਰੇਆਮ।
ਇਹ ਟੀਚਰਾਂ ਕਰ ਟੀਚਰਾਂ ਲਈ ਬੰਦਾ ਹੈ, ਇਹ ਸਾਰੀ ਉਮਰ ਟੀਚਰਾਂ ਹੀ ਕਰਕੇ ਇੱਥੇ ਤੱਕ ਪਹੁੰਚਿਆ ਹੈ। ਸਾਡਾ ਹੀ ਫੁੱਦੂ ਬਣਾਇਆ ਹੈ। ਇਮਾਨਦਾਰ ਪਾਰਟੀ, ਇਮਾਨਦਾਰ ਪਾਰਟੀ, ਕੱਟੜ ਇਮਾਨਦਾਰ ਪਾਰਟੀ। ਕੱਟੜ ਇਮਾਨਦਾਰ ਤਾਂ ਮੈਂ ਆ ਜੇ ਤੁਹਾਡੀ ਸਪੋਰਟ ਕੀਤੀ ਹੈ ਬਿਨਾਂ ਲਾਲਚ ਤੋਂ। ਮੈਂ ਆਪਣੇ ਕੋਲੋਂ ਪੰਜ ਛੇ ਲੱਖ ਰੁਪਏ ਖਰਚ ਕਰਕੇ ਮੈਂ ਸਰਕਾਰ ਨੂੰ ਬਣਾਇਆ।
ਪਰ ਉਹ ਤਾਂ ਕਹਿ ਰਿਹਾ ਕਿ ਸਾਡੀ ਵੀਹ ਸੌ ਸਤਾਈ ਦੇ ਵਿੱਚ ਤਾਂ ਸਾਡੀ ਸਾਡੀ ਪਾਰਟੀ ਮੁੜ ਆ ਰਹੀ ਹੈ।
ਉਹ ਦਫਾ ਕਰੋ ਇਹਨੂੰ ਪਾਰਟੀ ਨੂੰ, ਇਹ ਕੋਈ ਸਰਕਾਰ ਹੈ? ਨਿਕੰਮੀ ਸਰਕਾਰ। ਤੂੰ ਹੁਣ ਤੱਕ ਬੋਲਦਾ ਕਿਉਂ ਨਹੀਂ ਪਿਆ? ਆਤਿਸ਼ੀ ਬੋਲੀ ਹੈ, ਤੁਸੀਂ ਹੁਣ ਸਪਸ਼ਟੀਕਰਨ ਦਿੱਤਾ ਵੀ ਮੈਂ ਨਹੀਂ ਬੋਲੀ। ਕੋਈ ਸਪਸ਼ਟੀਕਰਨ ਨਹੀਂ ਦਿੱਤਾ ਉਹਨੇ, ਕੇਜਰੀਵਾਲ ਨੇ ਕੋਈ ਸਪਸ਼ਟੀਕਰਨ ਨਹੀਂ ਦਿੱਤਾ। ਸਾਡਾ ਅਜੀਤਪਾਲ ਕੋਹਲੀ ਬੋਲੇ ਕੁਛ, ਤੂੰ ਵੀ ਤਾਂ ਸਿੱਖ ਹੈ, ਕੁਝ ਕਹਿ ਤਾਂ ਸਹੀ ਨਾ ਵੀ ਗਲਤ ਬੋਲ ਰਹੀ ਹੈ, ਮੈਂ ਇਹਦੇ ਖਿਲਾਫ ਬੋਲਦਾ, ਮੈਂ ਐਕਸ਼ਨ ਲੈਣਾ, ਕੀ ਕਰਦੇ ਤੁਸੀਂ? ਮੈਂ ਇਕੱਲਾ ਸਰਦਾਰ ਪੂਰੇ ਪੰਜਾਬ ਦੇ ਵਿੱਚ ਜਿਹੜਾ ਮੈਂ ਐਕਸ਼ਨ ਲੈ ਰਿਹਾ।
ਭੈ ਇਹਨਾਂ ਨੂੰ ਕੋਈ ਨਹੀਂ ਗੁਰੂਆਂ ਤੋਂ।
ਡਰ ਭੂ ਭੂ ਮੈਂ ਡਰਦਾ ਡਰਦਾ ਇਹਨਾਂ ਚੀਜ਼ਾਂ ਤੋਂ। ਇਹ ਬਾਅਦ 'ਚ ਮੈਂ ਸਾਰਾ ਦਿਨ ਗੁਰਦੁਆਰੇ ਬੈਠਦਾ, ਮੋਤੀ ਬਾਗ ਗੁਰਦੁਆਰੇ, ਜਿਹੜੇ ਲੋਕ ਮੈਨੂੰ ਜਾਣਦੇ ਆ, ਦੋ ਘੰਟੇ ਸਵੇਰੇ, ਦੋ ਘੰਟੇ ਸ਼ਾਮ ਨੂੰ ਮੋਤੀ ਬਾਗ ਸੇਵਾ ਕਰਦਾ। ਮੇਰਾ ਦਿਲ ਰੋਂਦਾ ਅੰਦਰੋਂ ਵੀ ਇੱਕ ਗੁਰੂ ਅ, ਤੇਗ ਬਹਾਦਰ ਸਾਹਿਬ ਦਾ ਇਹ ਕਰਦੇ ਕਿ ਮਖੌਲ ਕੀ ਉਡਾਇਆ ਪਿਆ ਰੱਖਿਆ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਦਿੱਲੀ ਵਿਧਾਨ ਸਭਾ ਦੇ ਵਿੱਚ ਇੱਕ ਵੱਡਾ ਹੰਗਾਮਾ ਨਜ਼ਰ ਆ ਰਿਹਾ, ਕਿਉਂਕਿ ਸਾਬਕਾ ਮੁੱਖ ਮੰਤਰੀ ਆਤਿਸ਼ੀ ਵੱਲੋਂ ਅਜਿਹੀ ਟਿੱਪਣੀ ਕੀਤੀ ਗਈ ਹੈ ਕਿ ਜੋ ਬਰਦਾਸ਼ਤ ਨਹੀਂ ਕੀਤੀ ਜਾ ਸਕਦੀ। ਵੱਖ-ਵੱਖ ਸਿਆਸੀ ਪਾਰਟੀਆਂ ਦੇ ਲੋਕ ਆਮ ਆਦਮੀ ਪਾਰਟੀ ਦੀ ਵਿਧਾਇਕ ਤੇ ਸਾਬਕਾ ਮੁੱਖ ਮੰਤਰੀ ਆਤਿਸ਼ੀ ਨੂੰ ਘੇਰਦੇ ਨਜ਼ਰ ਆ ਰਹੇ ਆ। ਅਜਿਹੀ ਟਿੱਪਣੀ ਆਤਿਸ਼ੀ ਨੇ ਕੀ ਕਿਹਾ ਸੀ? ਆਤਿਸ਼ੀ ਨੇ ਕਿਹਾ ਸੀ ਕਿ ਇਹ ਲੋਕ ਜਿਹੜੇ ਸੱਤਾ 'ਚ ਬੈਠੇ ਆ, ਕਦੇ ਗੁਰੂਆਂ ਦਾ ਸਨਮਾਨ ਕਰਦੇ ਆ, ਕਦੇ ਕੁੱਤਿਆਂ ਦਾ ਸਨਮਾਨ ਕਰਦੇ ਆ। ਉਸ ਤੋਂ ਬਾਅਦ ਵੱਡਾ ਬਵਾਲ ਦਿਖਾਈ ਦਿੰਦਾ। ਆਖਰ ਹੁਣ ਅਸਤੀਫਾ ਤਾਂ ਮੰਗਿਆ ਹੀ ਜਾ ਰਿਹਾ, ਪੁਤਲੇ ਵੀ ਸਾੜੇ ਜਾ ਰਹੇ ਆ, ਪਰ ਇੱਕ ਅਜਿਹਾ ਸਿੱਖ ਪਟਿਆਲੇ ਦੇ ਵਿੱਚ ਹੈ ਜਿਸ ਨੇ ਐਫ ਆਈ ਆਰ ਦਰਜ ਕਰਵਾਉਣ ਲਈ ਥਾਣੇ ਸ਼ਿਕਾਇਤ ਕੀਤੀ ਹੈ ਤੇ ਪੰਜਾਬ ਦੇ ਮੁੱਖ ਮੰਤਰੀ ਦੇ ਪੋਰਟਲ ਤੇ ਵੀ ਸ਼ਿਕਾਇਤ ਪਾਈ ਹੈ ਕਿ ਆਤਿਸ਼ੀ ਤੋਂ ਅਸਤੀਫਾ ਲਿਆ ਜਾਣਾ ਚਾਹੀਦਾ ਹੈ, ਆਤਿਸ਼ੀ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਸਾਡੇ ਨਾਲ ਨਰਿੰਦਰਪਾਲ ਸਿੰਘ ਨੇ, ਉਹਨਾਂ ਨਾਲ ਗੱਲਬਾਤ ਕਰਕੇ ਜਾਣਦੇ ਹਾਂ ਕਿ ਆਖਰ ਉਹ ਕਿਸ ਤਰ੍ਹਾਂ ਦੀ ਸ਼ਿਕਾਇਤ ਥਾਣਾ ਕੋਤਵਾਲੀ ਦੇ ਵਿੱਚ ਦੇ ਕੇ ਆਇਆ ਤੇ ਆਤਿਸ਼ੀ ਦੇ ਖਿਲਾਫ ਕੀ ਕਾਰਵਾਈ ਹੋਏਗੀ। ਨਰਿੰਦਰਪਾਲ ਖਾਲਸਾ ਜੀ, ਪਹਿਲਾਂ ਤਾਂ ਇਹ ਦੱਸੋ ਕਿ ਜਿਹੜੀ ਸ਼ਿਕਾਇਤ ਆ ਤੁਸੀਂ ਦਿੱਤੀ ਆ, ਤੁਹਾਨੂੰ ਡਰ ਨਹੀਂ ਲੱਗਦਾ ਕਿ ਸਾਬਕਾ ਮੁੱਖ ਮੰਤਰੀ ਦਿੱਲੀ ਦੀ ਆਤਿਸ਼ੀ, ਜਿਸ ਦੇ ਖਿਲਾਫ ਤੁਸੀਂ ਥਾਣੇ ਸ਼ਿਕਾਇਤ ਦੇਣ ਗਏ, ਤੇ ਉਸ ਤੋਂ ਬਾਅਦ ਲੱਗਦਾ ਕਿ ਪੁਲਿਸ ਕੋਈ ਕਾਰਵਾਈ ਕਰ ਸਕਦੀ ਹੈ?
ਪਹਿਲੇ ਤਾਂ ਨਰਿੰਦਰਪਾਲ ਸਿੰਘ ਖਾਲਸਾ ਕਹੋ ਮੈਨੂੰ, ਮੈਂ ਨਰਿੰਦਰਪਾਲ ਸਿੰਘ ਨਰਿੰਦਰਪਾਲ ਸਿੰਘ ਖਾਲਸਾ। ਮੈਨੂੰ ਦਰਦ ਬਹੁਤ ਜ਼ਿਆਦਾ ਹੁੰਦਾ ਜਦੋਂ ਇਹੋ ਜਿਹੀ ਕਰਤੂਤਾਂ ਕਰਦੀ ਸਾਡੀ ਸਰਕਾਰਾਂ, ਸਾਡੇ ਰਾਜਨੀਤੀ ਲੀਡਰ ਜਿਹੜੇ ਹੈਗੇ ਆ ਪੁੱਠਾ ਹੀ ਕੰਮ ਕਰਦੇ ਆ। ਇਹ ਕਦੀ ਇਹ ਸੋਚਦੇ ਨਹੀਂ ਵੀ ਕਿਸੇ ਨੂੰ ਦਰਦ ਹੋ ਸਕਦਾ। ਸਾਡੇ ਗੁਰੂ ਸਾਹਿਬ ਨੇ ਤੁਹਾਡੇ ਪਿੱਛੇ ਬਲੀਦਾਨ ਦਿੱਤਾ ਹੈ, ਤਿਲਕ ਜਨੇਊ ਦੇ ਰਾਖੀ ਵਾਸਤੇ ਉਹਨਾਂ ਨੇ ਆਪਣੇ ਬਲੀਦਾਨ ਦਿੱਤਾ ਹੈ। ਸਾਨੂੰ ਕੀ ਲੋੜ ਪਈ ਸੀ? ਤੁਹਾਨੂੰ ਤਾਂ ਮੁਗਲ ਹੀ ਚਾਹੀਦੇ ਸੀ, ਮੁਗਲਾਂ ਕੋਲ ਤੁਸੀਂ ਠੀਕ ਹੁੰਦੇ ਹੋ। ਸਾਡੇ ਗੁਰੂਆਂ ਤੁਸੀਂ ਜਿਹੜੀ ਬੇਅਦਬੀ ਕਰਦੇ ਹੋ, ਕਦੀ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਦੇ ਹੋ, ਕਦੀ ਸਾਡੇ ਗੁਰਬਾਣੀ ਦੀ ਬੇਅਦਬੀ ਕਰਦੇ ਹੋ, ਸਾਡੇ ਕਦੀ ਕਦੀ ਗੁਰੂਆਂ ਦੀ ਬੇਅਦਬੀ ਕਰਦੇ ਹੋ। ਮੈਂ ਤਾਂ ਕੰਨ ਖੋਲ ਕੇ ਤੁਹਾਨੂੰ ਕਹਿਣਾ ਚਾਹੁੰਦਾ, ਤੁਸੀਂ ਕੰਨ ਖੋਲ ਕੇ ਮੇਰੀ ਗੱਲ ਸੁਣੋ। ਤੁਹਾਨੂੰ ਤਾੜਨਾ ਕਰਨਾ ਚਾਹੁੰਦਾ, ਇਹੋ ਜਿਹੀ ਹਰਕਤਾਂ ਬੰਦ ਕਰ ਦਿਓ। ਤੁਸੀਂ ਲੋਕਾਂ ਦੀ ਹਿੰਮਤ ਹਮਦਰਦੀ ਵਾਸਤੇ ਜਿਹੜੇ ਬੈਠੇ ਹੋ ਉੱਪਰ ਵੱਡੇ ਵੱਡੇ ਬੰਦੇ ਬੈਠੇ ਆ, ਉਹਨਾਂ ਨੂੰ ਖੁਸ਼ ਕਰਨ ਵਾਸਤੇ ਸਾਡੇ ਗੁਰੂਆਂ ਦੀ ਤੁਸੀਂ ਬੇਅਦਬੀ ਕਰਦੇ ਹੋ।
ਇਹ ਕਿਹਨਾਂ ਨੂੰ ਖੁਸ਼ ਕਰਨਾ ਚਾਹੁੰਦੀ ਹੈ ਆਤਿਸ਼ੀ?
ਇਹ ਇਹ ਸਾਰੇ ਆਰਐਸਐਸ ਦੇ ਬੰਦੇ ਆ ਜੀ। ਇਹ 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 ਬ੍ਰਾਂਚ ਆਰਐਸਐਸ ਦੀ ਹੈ।
ਇਹ ਪਰ ਗੱਲ ਬੜੀ ਵੱਡੀ ਕਹਿ ਰਹੇ ਹੋ ਕਿ ਇਹ ਆਰਐਸਐਸ ਦੇ ਬੰਦੇ,
ਬਹੁਤ ਵੱਡੀ ਗੱਲ ਕਹਿੰਦਾ, ਮੈਨੂੰ ਪਤਾ ਹੈ, ਇਹਨਾਂ ਹਰਕਤਾਂ ਤੋਂ ਪਤਾ ਲੱਗਦਾ ਕਿਉਂਕਿ ਇਹਨਾਂ ਦੇ ਕਿੱਥੇ ਗੁਰੂ ਗੁਰੂ ਤੇਗ ਬਹਾਦਰ ਸਾਹਿਬ ਤਿੰਨ ਸੌ ਪੰਜਾਹ ਸਾਲ ਮਨਾਇਆ ਜਾ ਰਿਹਾ ਹੈ। ਇਹ ਕੌਮ ਤਾਂ ਅਹਿਸਾਨਮੰਦ ਹੋਣੀ ਚਾਹੀਦੀ ਹੈ ਜਿਹੜੀ ਸਾਨੂੰ ਫਟਕਾਰਦੀ ਹੈ, ਸਾਡੇ ਗੁਰੂਆਂ ਦੇ ਵਿਰੁੱਧ ਬੋਲਦੀ ਹੈ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਵੀ ਤੁਸੀਂ ਕਾਹਦੇ ਕਿਹਨੂੰ ਖੁਸ਼ ਕਰ ਰਹੇ ਹੋ? ਜਿਹੜੇ ਤੁਸੀਂ ਗੁਰੂ ਸਾਹਿਬ ਦੇ ਬਲੀਦਾਨ ਭੁੱਲ ਗਏ, ਤੁਹਾਨੂੰ ਇਸ ਤੋਂ ਬਾਅਦ ਹੋਰ ਕੀ ਦੱਸੋ, ਮੈਂ ਸਮਝ ਨਹੀਂ ਆਉਂਦੀ ਤੁਸੀਂ ਇਹੋ ਜਿਹੀ ਹਰਕਤਾਂ ਕਰਦੇ ਹੀ ਕਿਉਂ ਹੈ। ਤੁਸੀਂ
ਪਰ ਸ਼ਿਕਾਇਤ ਦੇ ਵਿੱਚ ਕੀ ਕੁਝ ਲਿਖਿਆ ਕਿ ਆਖਰ?
ਸ਼ਿਕਾਇਤ ਦੇ ਵਿੱਚ ਲਿਖਿਆ ਐਸਐਸਪੀ ਸਾਹਿਬ ਨੂੰ ਮੈਂ ਮਾਰਕ ਕਰੀ ਹੈ ਤੇ ਨਾਲ ਮੈਂ ਮੁੱਖ ਮੰਤਰੀ ਦਫ਼ਤਰ ਹੀ ਭੇਜੀ ਹੈ ਵਾਲੀ, ਮੇਰੇ ਕੋਲ ਆ ਪਈ ਹੈ ਦੀ ਸਲਿੱਪ ਪਈ ਹੈ, ਮੁੱਖ ਮੰਤਰੀ ਕੋਲ ਭੇਜੀ ਹੈ, ਮੈंने ਬਾਈ ਪੋਸਟ ਭੇਜੀ ਹੈ। ਮੈਂ
ਪਰ ਲੱਗਦਾ ਕਿ ਮੁੱਖ ਮੰਤਰੀ ਤੁਹਾਡੀ ਇਸ ਗੱਲ ਦੇ ਉੱਤੇ ਕੋਈ ਗੌਰ ਕਰ ਸਕਦਾ?
ਦੇਖੋ ਜੀ, ਨਹੀਂ ਗੌਰ ਕਰਾਂਗੇ ਤਾਂ ਅਸੀਂ ਸਤਾਈ ਚ ਗੌਰ ਕਰਾਂਗੇ। ਅਸੀਂ ਪਹਿਲੇ ਬਹੁਤ, ਮੈਂ ਸਰਕਾਰ ਬਣਾਉਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ ਸੀ ਮੈंने ਮੈंने ਬਹੁਤ ਲੋਕਾਂ ਦੇ ਕੰਮ ਕੀਤੇ ਆ, ਆਪਣੇ ਦਮ ਦੇ ਕੰਮ ਕੀਤੇ, ਆਪਣੇ ਪੈਸੇ ਖਰਚ ਕੇ ਕੰਮ ਕੀਤੇ ਆ, ਪਰ ਇਹ ਸਰਕਾਰ ਨੇ ਸਾਡੇ ਕਦਰ ਨਹੀਂ ਕੀਤੀ। ਇਹ ਸਿੱਖ ਵਿਰੋਧੀ ਸਾਬਤ ਹੋ ਰਹੀ ਹੈ ਸਾਡੀ ਇਹ ਵਾਲੀ ਸਰਕਾਰ ਜਿਹੜੀ ਆਮ।
ਪਰ ਜੇ ਪਰ ਜੇ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਪਾਰਟੀ ਦੇ ਵਿੱਚ ਰਹਿ ਕੇ ਕਾਫੀ ਕੰਮ ਕੀਤੇ ਆ, ਲੋਕਾਂ ਨੂੰ ਆਮ ਆਦਮੀ ਪਾਰਟੀ ਦੇ ਨਾਲ ਜੋੜਿਆ, ਪਰ ਜਿਹੜੇ ਸੱਤਾ ਵਿੱਚ ਲੋਕ ਬੈਠੇ ਆ, ਵਿਧਾਇਕ ਬੈਠਾ ਹੈ, ਮੇਅਰ ਬੈਠਾ ਹੈ, ਹੋਰ ਲੀਡਰਸ਼ਿਪ ਬੈਠੀ ਹੈ, ਫਿਰ ਉਹ ਕੀ ਕੰਮ ਨਹੀਂ ਕਰ ਰਹੀ?
ਇਹ ਕੰਮ ਗੱਲ ਕੰਮ ਦੀ ਗੱਲ ਹੋ ਰਹੀ, ਇਹ ਧਾਰਮਿਕ ਮੁੱਦਾ ਗੱਲ ਹੋ ਰਹੀ ਹੈ। ਦੇਖੋ, ਸਾਡਾ ਅਜੀਤਪਾਲ ਕੋਹਲੀ ਹੈ, ਇਹ ਅਕਾਲੀ ਫੈਮਿਲੀ ਨੂੰ ਬਿਲੋਂਗ ਕਰਦਾ ਹੈ। ਇਹਨੂੰ ਕਿੰਨਾ ਕੁ ਦਰਦ ਹੋਇਆ ਜਦੋਂ ਆਤਿਸ਼ੀ ਬੋਲੀ ਹੈ। ਇਹ ਵੀ ਖੁਸ਼ ਕਰ ਰਿਹਾ ਵੀ ਮੈਂ ਬੋਲਦਾ ਨਹੀਂ ਕੁਛ। ਤੂੰ ਸਿੱਖ ਨਹੀਂ ਹੈ? ਤੈਨੂੰ ਸ਼ਰਮ ਨਹੀਂ ਆਉਂਦੀ? ਤੂੰ ਥੱਪੜ ਮਾਰ ਕੰਨ ਦੀ ਜੜ ਦੇ ਹੈ। ਤੂੰ ਇਹ ਕਈ ਹਰਕਤਾਂ ਕਰਦਾ ਪਿਆ, ਐਮਐਲਏ ਹੋ ਕੇ ਤੂੰ ਜ- ਕੋਈ ਗੱਲਬਾਤ ਹੀ ਨਹੀਂ ਕਰ ਰਿਹਾ। ਅਬ ਡਾਕਟਰ ਬਲਬੀਰ ਹੈ, ਡਾਕਟਰ ਬਲਬੀਰ ਨੇ ਇੱਕ ਵਾਰ ਮੈंने ਦੇਖਿਆ, ਉਹਨੇ ਕਹਿੰਦਾ ਇਹ ਮੰਦਭਾਗਾ ਹੈ ਵੀ ਭਗਵੰਤ ਮਾਨ ਨੂੰ ਅਕਾਲ ਤਖਤ ਤੇ ਬੁਲਾਇਆ।
ਪਰ ਇਹ ਮੈਂ ਇੱਥੇ ਰੁਕਦਾ ਕਿ ਜਿਹੜੀ ਗੱਲ ਤੁਸੀਂ ਕਰ ਰਹੇ ਹੋ ਕਿ ਜਿਹੜੇ ਇਹ ਲੋਕ ਨਾਸਤਕ ਹੈ, ਇਹ ਨਾਸਤਕ ਲੋਕ ਅਜਿਹੀਆਂ ਟਿੱਪਣੀਆਂ ਕਰ ਰਹੇ ਆ, ਲੱਗਦਾ ਨਹੀਂ ਕਿ ਹੁਣ ਪੰਜਾਬ ਦੇ ਮੁੱਖ ਮੰਤਰੀ ਨੂੰ ਜਦੋਂ ਪੰਦਰਾਂ ਜਨਵਰੀ ਨੂੰ ਬੁਲਾਇਆ ਸ਼੍ਰੀ ਅਕਾਲ ਤਖਤ ਸਾਹਿਬ ਤੇ, ਉਹ ਕਹਿੰਦੇ ਮੈਂ ਨੰਗੀ ਪੈਰੀ ਆਉਂਗਾ ਪਰ ਲੰਗਰਾਂ ਦਾ ਹਿਸਾਬ ਤੇ ਗੋਲਕਾਂ ਦਾ ਹਿਸਾਬ ਲੈ ਕੇ ਆਵਾਂਗਾ।
ਹਾਂ ਹਾਂ ਹਾਂਜੀ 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 ਤੂੰ ਕੌਣ ਹੈ ਹਿਸਾਬ ਲੈਣ ਵਾਲਾ? ਤੂੰ ਕੋ ਹੈ ਕੌਣ? ਤੂੰ ਆਪਣਾ ਹਿਸਾਬ ਦੇ ਪਹਿਲੇ। ਜਿਹੜੇ ਐਡਵਰਟਾਈਜ਼ਮੈਂਟ ਦੇ ਅੱਠ ਸੌ ਕਰੋੜ ਰੁਪਏ ਇਕੱਠਾ ਤੈਨੇ ਖਰਚ ਕੀਤਾ ਹੈ, ਤੂੰ ਤਾਂ ਹਿਸਾਬ ਦੇ ਪਹਿਲੇ ਸਾਨੂੰ। ਤੂੰ ਕੌਣ ਹੈ ਗੋਲਕਾਂ ਦਾ ਹੱਕ ਮਾਰਨ ਵਾਲਾ? ਤੂੰ ਗੋਲਕਾਂ ਦੇ ਗੁਰੂ, ਤੂੰ ਟਿੱਪਣੀ ਨਹੀਂ ਕਰ, ਤੂੰ ਆਪਣਾ ਸਿਰਫ ਤੂੰ ਆਪਣਾ ਸਪਸ਼ਟੀਕਰਨ ਦੇ। ਤੈਨੇ ਕੀ ਲੈਣਾ? ਤੂੰ ਕੌਣ ਹੋਇਆ ਜਥੇਦਾਰ ਨੂੰ ਚੈਲੰਜ ਕਰਨ ਵਾਲਾ?
ਪਰ ਲੱਗਦਾ ਨਹੀਂ ਕਿ ਇਹ ਅਜਿਹਾ ਪਹਿਲਾ ਮੁੱਖ ਮੰਤਰੀ ਹੈ ਜਿਸ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਮੱਥਾ ਲਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਇੱਕ ਵੱਡਾ ਚੈਲੰਜ ਜਿਹੜਾ ਉਹ ਕਰਨ ਜਾ ਰਿਹਾ?
ਇਹ ਗਲਤ ਕੰਮ ਕਰ ਰਿਹਾ ਜੀ, ਬਿਲਕੁਲ ਗਲਤ ਕੰਮ ਕਰ ਰਿਹਾ। ਆਪਣੀ ਪਰਸੈਂਟੇਜ ਅਕਾਲ ਤਖਤ ਉੱਚੀ ਰੱਖਣੀ ਚਾਹੁੰਦਾ ਹੈ। ਅਕਾਲ ਤਖਤ ਸਾਹਿਬ ਹੋਰ ਹੈ, ਜਥੇਦਾਰ ਸਾਹਿਬ ਹੋਰ ਹੈ, ਸ਼੍ਰੋਮਣੀ ਕਮੇਟੀ ਹੋਰ ਹੈ, ਬਾਦਲ ਹੋਰ ਹੈ। ਤੁਸੀਂ ਇਹਨਾਂ ਨੂੰ ਚੈਲੰਜ ਨਾ ਕਰੋ, ਅਕਾਲ ਤਖਤ ਨੂੰ ਚੈਲੰਜ ਕਰੋ। ਤੁਸੀਂ ਅਕਾਲ ਤਖਤ ਜਥੇਦਾਰ ਨੂੰ ਕਿਉਂ ਹੱਥ ਪਾ ਰਹੇ ਹੋ ਜੀ?
ਪਰ ਇਹਦਾ ਇਹਦਾ ਟਿੱਚਰਾਂ ਕਰ ਰਹੇ ਸ਼ਰੇਆਮ।
ਇਹ ਟੀਚਰਾਂ ਕਰ ਟੀਚਰਾਂ ਲਈ ਬੰਦਾ ਹੈ, ਇਹ ਸਾਰੇ ਨੂੰ ਟੀਚਰਾਂ ਹੀ ਕਰਕੇ ਇੱਥੇ ਤੱਕ ਪਹੁੰਚਿਆ ਹੈ। ਸਾਡਾ ਹੀ ਫੁੱਦੂ ਬਣਾਇਆ। ਇਮਾਨਦਾਰ ਪਾਰਟੀ, ਇਮਾਨਦਾਰ ਪਾਰਟੀ, ਕੱਟੜ ਇਮਾਨਦਾਰ ਪਾਰਟੀ। ਕੱਟੜ ਇਮਾਨਦਾਰ ਤਾਂ ਮੈਂ ਆ ਜੇ ਤੁਹਾਡੀ ਸਪੋਰਟ ਕੀਤੀ ਹੈ ਬਿਨਾਂ ਲਾਲਚ ਤੋਂ। ਮੈਂ ਆਪਣੇ ਕੋਲ ਪੰਜ ਛੇ ਲੱਖ ਰੁਪਏ ਖਰਚ ਕਰਕੇ ਮੈਂ ਸਰਕਾਰ ਨੂੰ ਬਣਾਇਆ। ਮੈਂ ਲੋਕਾਂ ਦੇ ਘਰ ਜਾ ਕੇ ਕੁੰਡੇ ਖੜਕਾ ਕਰਕੇ ਸਰਕਾਰ ਬਣਾਉਣ ਦੀ ਮੈਂ ਕੋਸ਼ਿਸ਼ ਕੀਤੀ ਹੈ। ਹੁਣ ਮੈਨੂੰ ਸ਼ਰਮ ਆਉਂਦੀ ਹੈ ਵੀ ਇਹੋ ਜਿਹੀ ਸਰਕਾਰ ਦਾ ਯੋਗਦਾਨ ਬਣਾਉਣ ਵਾਸਤੇ ਯੋਗਦਾਨ ਜਿਹੜਾ ਮੈਨੇ ਪਾਇਆ, ਸਾਡੇ ਗੁਰੂਆਂ ਦੇ ਖਿਲਾਫ ਹੀ ਬੋਲਣ ਲੱਗੀ ਇਹੋ ਜਿਹੀ ਪਾਰਟੀ।
ਪਰ ਪਰ ਉਹ ਤਾਂ ਕਹਿ ਰਿਹਾ ਕਿ ਸਾਡੀ ਵੀਹ ਸੌ ਸਤਾਈ ਦੇ ਵਿੱਚ ਤਾਂ ਸਾਡੀ ਸਾਡੀ ਪਾਰਟੀ ਮੁੜ ਆ ਰਹੀ ਹੈ।
ਉਹ ਦਫਾ ਕਰੋ ਇਹਨੂੰ ਪਾਰਟੀ ਨੂੰ, ਇਹ ਕੋਈ ਸਰਕਾਰ ਹੈ? ਨਿਕੰਮੀ ਸਰਕਾਰ। ਤੂੰ ਹੁਣ ਤੱਕ ਬੋਲਦਾ ਕਿਉਂ ਨਹੀਂ ਪਿਆ? ਆਤਿਸ਼ੀ ਬੋਲੀ ਹੈ, ਤੁਸੀਂ ਉਹਨੇ ਸਪਸ਼ਟੀਕਰਨ ਦਿੱਤਾ ਵੀ ਮੈਂ ਨਹੀਂ ਬੋਲੀ? ਕੋਈ ਸਪਸ਼ਟੀਕਰਨ ਨਹੀਂ ਦਿੱਤਾ ਉਹਨੇ। ਕੇਜਰੀਵਾਲ ਨੇ ਕੋਈ ਸਪਸ਼ਟੀਕਰਨ ਨਹੀਂ ਦਿੱਤਾ। ਸਾਡਾ ਅਜੀਤਪਾਲ ਕੋਹਲੀ ਬੋਲੇ ਕੁਛ, ਤੂੰ ਵੀ ਤਾਂ ਸਿੱਖ ਹੈ, ਕੁਝ ਕਹਿ ਤਾਂ ਸਹੀ ਨਾ ਵੀ ਗਲਤ ਬੋਲਦੀ ਹੈ, ਮੈਂ ਇਹਦੇ ਖਿਲਾਫ ਬੋਲਦਾ, ਮੈਂ ਐਕਸ਼ਨ ਲੈਣਾ। ਕੀ ਕਰਦੇ ਤੁਸੀਂ? ਮੈਂ ਇਕੱਲਾ ਸਰਦਾਰ ਪੂਰੇ ਪੰਜਾਬ ਦੇ ਵਿੱਚ ਜਿਹੜਾ ਮੈਂ ਐਕਸ਼ਨ ਲੈ ਰਿਹਾ, ਇਹਦੇ ਐਫ ਆਈ ਆਰ ਦਰਜ ਕਰਾਉਣ ਦੀ ਕੋਸ਼ਿਸ਼ ਕਰ ਰਿਹਾ। ਪਤਾ ਨਹੀਂ ਹੁੰਦੀ ਨਹੀਂ ਹੁੰਦੀ, ਇਹ ਬਾਅਦ ਦੀ ਗੱਲ ਹੈ, ਪਰ ਮੇਰਾ ਦਿਲ ਅੰਦਰੋਂ ਬੋਲਦਾ ਪਿਆ ਵੀ ਤੂੰ ਆਪਣਾ ਅੱਗੇ ਹੋ ਕੇ ਚੱਲ।
ਪਰ ਇਹ ਡਰ ਭੈ ਇਹਨਾਂ ਨੂੰ ਕੋਈ ਨਹੀਂ ਗੁਰੂਆਂ ਤੋਂ।
ਉਹ ਡਰ ਭੂ ਭੂ ਮੈਂ ਡਰਦਾ ਡਰਦਾ ਇਹਨਾਂ ਚੀਜ਼ਾਂ ਤੋਂ। ਇਹ ਬਾਅਦ ਮੈਂ ਸਾਰਾ ਦਿਨ ਗੁਰਦੁਆਰੇ ਬੈਠਣਾ, ਮੋਤੀ ਬਾਗ ਗੁਰਦੁਆਰੇ, ਜਿਹੜੇ ਲੋਕ ਮੈਨੂੰ ਜਾਣਦੇ ਆ, ਦੋ ਘੰਟੇ ਸਵੇਰੇ, ਦੋ ਘੰਟੇ ਸ਼ਾਮ ਨੂੰ ਮੋਤੀ ਬਾਗ ਸੇਵਾ ਕਰਦਾ। ਮੇਰਾ ਦਿਲ ਰੋਂਦਾ ਅੰਦਰੋਂ ਵੀ ਗੁਰੂ ਤੇਗ ਬਹਾਦਰ ਸਾਹਿਬ ਦਾ ਇਹ ਕਰਦੇ ਕਿ ਮਖੌਲ ਕੀ ਉਡਾ ਕੇ ਰੱਖਿਆ। ਮੈਂ ਪੋਲੀਟੀਕਲ ਗੱਲ ਨਹੀਂ ਕਰਨਾ ਚਾਹੁੰਦਾ, ਮੈਂ ਸਿਰਫ ਗੁਰੂਆਂ ਦੀ ਗੱਲ ਕਰਨਾ ਚਾਹੁੰਦਾ। ਸਾਡੇ ਗੁਰੂਆਂ ਨੂੰ ਨਿਰਾਦਰ ਕਰਕੇ ਇਹਨਾਂ ਨੇ ਛਿੱਤਰ ਖਾਣ ਦੀ ਗੱਲਾਂ ਕੀਤੀਆਂ ਮੇਰੇ ਕੋਲੋਂ। ਮੈਂ ਇਹਨਾਂ ਛਿੱਤਰ ਮਾਰ ਦੇਣਾ, ਮੈਂ ਇਹਨਾਂ ਬਰਦਾਸ਼ਤ ਨਹੀਂ ਕਰ ਸਕਦਾ ਇਹੋ ਜਿਹੀ ਗੱਲਾਂ, ਇਹਨਾਂ ਦੀ ਹਰਕਤਾਂ ਮੈਂ ਨਹੀਂ ਬਰਦਾਸ਼ਤ ਕਰ ਸਕਦਾ।
ਪਰ ਲੱਗਦਾ ਨਹੀਂ ਕਿ ਜਿਸ ਤਰ੍ਹਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਟਿੱਚਰਾਂ ਕੀਤੀਆਂ ਜਾ ਰਹੀਆਂ ਜਾਂ ਇਹ ਕਹਿ ਲਓ ਕਿ ਜਿਵੇਂ ਉਹ ਕਹਿ ਰਿਹਾ ਕਿ ਹੁਣ ਇਹ ਪ੍ਰੋਗਰਾਮ ਲਾਈਵ ਹੋਣਾ ਚਾਹੀਦਾ, ਕੱਲ ਪੰਜਾਬ ਦੇ ਮੁੱਖ ਮੰਤਰੀ ਨੇ ਇਹ ਗੱਲ ਕਹੀ ਹੈ ਕਿ ਮੈਂ ਪੰਦਰਾਂ ਜਨਵਰੀ ਨੂੰ ਆਵਾਂਗਾ ਪਰ ਇਹ ਸਾਰਾ ਪ੍ਰੋਗਰਾਮ ਲਾਈਵ ਹੋਣਾ ਚਾਹੀਦਾ।
ਜਿਹੜਾ ਤੂੰ ਗਿਆ ਸੀ ਉੱਥੇ ਬਾਹਰ, ਜਿਹੜਾ ਤੇਰਾ ਹੈਲੀਕਾਪਟਰ ਉੱਡਿਆ, ਉਹਦਾ ਲਾਈਵ ਹੋਇਆ?
ਜਿਹੜੇ ਹੈਲੀਕਾਪਟਰ ਕਿੰਨੇ ਚਾਰ ਪੰਜ ਘੰਟੇ ਕੋਈ ਕਹਿੰਦਾ ਰਿਹਾ ਵੀ ਉੱਡਦਾ ਰਿਹਾ, ਉੱਡਦਾ ਰਿਹਾ, ਥੱਲੇ ਉਤਰਿਆ ਹੀ ਨਹੀਂ। ਉਹ ਕੌਣ ਸੀ ਉਹਦੇ ਵਿੱਚ? ਉਹ ਲਾਈਵ ਹੋਇਆ? ਤੂੰ ਆਪਣੇ ਕੰਮ ਲਾਈਵ ਕਰਕੇ ਦਿਖਾ ਸਾਨੂੰ। ਆਪਣੇ ਕੰਮ ਤੂੰ ਕਿਉਂ ਨਹੀਂ? ਤੂੰ ਬੈਠਣਾ ਅਸੈਂਬਲੀ ਦੇ ਵਿੱਚ, ਸੈਕਟਰੀਏਟ 'ਚ ਬੈਠਦਾ, ਤੇਰੇ ਕੰਮ ਕਿੰਨੇ ਕੁ ਲਾਈਵ ਹੁੰਦੇ ਆ? ਤੂੰ ਕੀ ਕਰਦਾ, ਕਿਹੜੀਆਂ ਗੱਲਾਂ ਕਰਦਾ, ਕਿਹੜੀ ਨਹੀਂ ਕਰਦਾ? ਕੇਜਰੀਵਾਲ ਕੀ ਕਰਦਾ, ਉਹ ਉਰੇ ਪੰਜਾਬ 'ਚ ਕੀ ਕਰ ਰਿਹਾ, ਉਹ ਲਾਈਵ ਕਰਕੇ ਦਿਖਾ ਸਾਨੂੰ। ਤੂੰ ਜਥੇਦਾਰ ਤੋਂ ਕੀ ਲੈਣਾ? ਤੂੰ ਪੋਲੀਟੀਕਲ ਪੋਸਟ ਹੈ, ਪੋਲੀਟੀਕਲ ਗੱਲ ਕਰ, ਧਾਰਮਿਕ ਗੱਲਾਂ ਨਾ ਕਰ। ਧਾਰਮਿਕ ਤੋਂ ਤੈਨੂੰ ਕੱਖ ਨਹੀਂ ਆਉਂਦਾ। ਅੱਜ ਤੋਂ ਪੰਜ ਛੇ ਸਾਲ ਪਹਿਲੇ ਜਦੋਂ ਸਰਦੂਲ ਸਿਕੰਦਰ ਜਿੰਦਾ ਸੀ, ਉਹਦੇ ਦੀ ਮੈਂ ਇੱਕ ਵਾਰ ਵੀਡੀਓ ਦੇਖੀ ਹੈ, ਇਹ ਕਹਿੰਦਾ ਰਾਜ ਕਰੇਗਾ ਖਾਲਸਾ, ਮਰਾਸੀ ਰਹੇ ਨਾ ਕੋਈ। ਇਹ ਗੁਰਬਾਣੀ ਤੋੜ ਕੇ ਨੇ ਪੇਸ਼ ਕੀਤਾ। ਮੈਨੂੰ ਉਦੋਂ ਹੀ ਦੁੱਖ ਲੱਗਿਆ ਸੀ। ਮੈਨੂੰ ਇਹ ਸਰਕਾਰ ਬਣਨ ਤੋਂ ਬਾਅਦ ਦੇ ਵਿੱਚ ਮੈਨੂੰ ਮੈਂ ਵੀਡੀਓ ਦੇਖੀ ਸੀ ਫੇਸਬੁੱਕ ਦੇ ਉੱਤੇ। ਤੂੰ ਬਾਣੀ ਦੇ ਤੁਕਾਂ ਕਿਉਂ ਬਦਲਣਗੀ? ਤੇਰੇ ਤੇ ਕੇਸ ਚੱਲਣਾ ਚਾਹੀਦਾ। ਤੂੰ ਗ- ਗਲਤ ਗੱਲਾਂ ਕਰਦਾ, ਗੁਰਬਾਣੀ ਦੇ ਖਿਲਾਫ ਬੋਲਦਾ ਤੂੰ। ਆਕੀ ਰਹੇ ਨਾ ਕੋਈ।
ਮਤਲਬ ਮਤਲਬ ਜਾਤੀ ਜਾਤੀ ਤੌਰ ਤੇ ਵੀ ਟਿੱਚਰਾਂ ਕਰਦੇ ਨੇ।
ਜਾਤੀ ਤੋਲ ਜੰਮੇ ਜੇ ਜੰਮੇ ਟੀਚਰਾਂ ਵਾਸਤੇ ਹੈ। ਇਹ ਮੁੱਖ ਮੰਤਰੀ ਕਾਹਦਾ ਹੈ? ਮੈਂ ਤਾਂ ਕਦੇ ਮੈਂ ਕਦੀ ਇਹੋ ਜਿਹਾ ਦੇਖੋ, ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸੀ, ਚੰਨੀ ਵੀ ਮੁੱਖ ਮੰਤਰੀ ਸੀ, ਗਿਆਨੀ ਜੈਲ ਸਿੰਘ ਮੁੱਖ ਮੰਤਰੀ ਵੀ ਰਿਹਾ, ਬੇਅੰਤ ਸਿੰਘ ਵੀ ਮੁੱਖ ਮੰਤਰੀ ਰਿਹਾ। ਮੈंने ਕਦੀ ਉਹਨਾਂ ਜ਼ਬਾਨ ਤੇ ਇਹੋ ਜਿਹੀ ਗੱਲਾਂ ਨਹੀਂ ਸੁਣੀਆਂ ਜਿਹੜੀਆਂ ਗੱਲਾਂ ਮੈਂ ਸੁਣ ਰਿਹਾ। ਇਹ ਇਹ ਪੈਦਾਇਸ਼ੀ ਇਹੋ ਜਿਹਾ ਜੀ ਇਹ।
ਬਿਲਕੁਲ ਬਿਲਕੁਲ। ਇਹ ਨਰਿੰਦਰਪਾਲ ਸਿੰਘ ਖਾਲਸਾ, ਜਿਨ੍ਹਾਂ ਨੇ ਸਪਸ਼ਟ ਕੀਤਾ ਕਿ ਆਤਿਸ਼ੀ ਖਿਲਾਫ ਦਾ ਮਾਮਲਾ ਦਰਜ ਕਰਵਾਉਣ ਲਈ ਉਹ ਕਿਸੇ ਹੱਦ ਤੱਕ ਜਾਣਗੇ, ਪਰ ਵੀਹ ਸੌ ਸਤਾਈ ਦੇ ਵਿੱਚ ਜਿੱਥੇ ਪੰਜਾਬ ਦੇ ਮੁੱਖ ਮੰਤਰੀ ਵੱਡੇ ਦਮਗਜੇ ਮਾਰ ਰਹੇ ਆ ਕਿ ਅਸੀਂ ਸੱਤਾ ਵਿੱਚ ਵਾਪਸ ਆ ਰਹੇ ਹਾਂ, ਪਰ ਇਹਨਾਂ ਨੇ ਕਿਹਾ ਕਿ ਅਸੀਂ ਇਸੇ ਪਾਰਟੀ ਦੇ ਨਾਲ ਲੋਕਾਂ ਨੂੰ ਜੋੜਿਆ, ਪਰ ਜਿਸ ਤਰ੍ਹਾਂ ਇਹਨਾਂ ਨੇ ਬਦਲਾਅ ਦੇ ਵਿੱਚੋਂ ਬਦਲੇ ਲੈਣੇ ਸ਼ੁਰੂ ਕੀਤੇ, ਅਕਾਲ ਤਖਤ ਸਾਹਿਬ ਦੇ ਨਾਲ ਮੱਥਾ ਲਾਉਣਾ ਸ਼ੁਰੂ ਕੀਤਾ, ਤਾਂ ਇਸ ਦਾ ਜਵਾਬ ਉਹ ਹੁਣ ਲੋਕਾਂ ਦੀ ਕਚਹਿਰੀ ਵਿੱਚ ਜਾ ਕੇ ਇਹਨਾਂ ਤੋਂ ਲੈਣਗੇ। ਲੋਕਾਂ ਤੋਂ ਇਹ ਪੁੱਛਣਗੇ ਕਿ ਇਹ ਲੋਕ ਸੱਤਾ ਵਿੱਚ ਰਹਿ ਕੇ ਕਿਸ ਤਰ੍ਹਾਂ ਦੀ ਸਿਆਸਤ ਕਰ ਰਹੇ ਆ, ਗੁਰੂਆਂ ਦਾ ਅਪਮਾਨ ਕਰ ਰਹੇ ਆ, ਅਕਾਲ ਤਖਤ ਸਾਹਿਬ ਵਰਗੇ ਜਥੇਦਾਰਾਂ ਨੂੰ ਲਲਕਾਰ ਰਹੇ ਆ। ਤੇ ਇੱਥੋਂ ਤੱਕ ਇਹਨਾਂ ਨੇ ਕਿਹਾ ਕਿ ਇੱਕ ਸਿੱਖ ਹੋਣ ਦੇ ਨਾਤੇ ਜਿਹੜੇ ਪਟਿਆਲੇ ਦੇ ਵਿਧਾਇਕ ਨੇ, ਜਿਨ੍ਹਾਂ ਦਾ ਪਰਿਵਾਰ ਟਕਸਾਲੀ ਅਕਾਲੀ ਪਰਿਵਾਰ ਵੱਜਦਾ ਰਿਹਾ, ਆਖਰ ਉਹਨਾਂ ਦੇ ਅੰਦਰ ਉਦੋਂ ਦਰਦ ਕਿਉਂ ਨਹੀਂ ਆਇਆ ਜਦੋਂ ਆਤਿਸ਼ੀ ਨੇ ਇੱਕ ਸਨਮਾਨ, ਕੁੱਤਿਆਂ ਦੇ ਸਨਮਾਨ ਦੇ ਨਾਲ ਗੁਰੂਆਂ ਦਾ ਅਪਮਾਨ ਕਰਨ ਦੀ ਵੱਡੀ ਕੋਸ਼ਿਸ਼ ਕੀਤੀ ਹੈ। ਕੈਮਰਾਮੈਨ ਅਮਰੀਕਿੰਦਰ ਸਿੰਘ ਦੇ ਨਾਲ ਕੰਵਰ ਸਿੰਘ ਬੇਦੀ, ਮਸਾ ਟੀਵੀ, ਪਟਿਆਲਾ।